ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਆਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸੋ ਕਉ ਢਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਸੂਹੀ ਮਹਲਾ ਪੰਜਵਾਂ। ਗੁਰ ਪੂਰੇ ਜਬ ਭਏ ਦਿਆਲ, ਦੁਖ ਬਿਨਸੇ ਪੂਰਨ ਭਈ ਘਾਲ। ਗੁਰ ਪੂਰੇ ਜਬ ਭਏ ਦਿਆਲ, ਦੁਖ ਬਿਨਸੇ ਪੂਰਨ ਭਈ ਘਾਲ। ਪੇਖ ਪੇਖ ਜੀਵਾ ਦਰਸ ਤੁਮਾਰਾ।
ਚਰਨ ਕਮਲ ਜਾਈ ਬਲਿਹਾਰਾ। ਤੁਝ ਬਿਨ ਠਾਕਰ ਕਵਣ ਹਮਾਰਾ। ਰਹਾਉ। ਸਾਧ ਸੰਗਤ ਸਿਉ ਪ੍ਰੀਤ ਬਣ ਆਈ। ਪੂਰਬ ਕਰਮ ਲਿਖਤ ਤੁਰ ਪਾਈ। ਜਪ ਹਰ ਹਰ ਨਾਮ ਆਚਰਜ ਪ੍ਰਤਾਪ। ਜਾਲ ਨਾ ਸਾਕੇ ਤੀਨੇ ਤਾਪ। ਨਿਮਖ ਨਾ ਬਿਸਰੈ ਹਰ ਚਰਨ ਤੁਮਾਰੇ। ਨਾਨਕ ਮੰਗੈ ਦਾਨ ਪਿਆਰੇ। ਨਿਮਖ ਨਾ ਬਿਸਰੈ ਹਰ ਚਰਨ ਤੁਮਾਰੇ। ਨਾਨਕ ਮੰਗੈ ਦਾਨ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਲਾ ਪੰਜਵਾਂ। ਗੁਰ ਪੂਰੇ ਜਬ ਭਏ ਦਿਆਲ, ਦੁਖ ਬਿਨਸੇ ਪੂਰਨ ਭਈ ਘਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਨਮਸਤੇ ਅੰਗ ਨਮਸਤੇ ਅੰਗ ਨਮਸਤੇ ਅੰਗ ਭਵਾਨੀ। ਸਦਾ ਰਾਖ ਲੈ ਮੋਹਿ ਕਿਰਪਾ ਕੈ ਕਿਰਪਾਨੀ। ਸਦਾ ਰਾਖ ਲੈ ਮੋਹਿ ਕਿਰਪਾ ਕੈ ਕਿਰਪਾਨੀ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਥ ਬ੍ਰਹਮਾ ਅਵਤਾਰ ਕਥਨੰ ਤੁਮਰ ਛੰਦ। ਸਤ ਜੁਗ ਫੇਰ ਉਪਰਾਜ ਸਭ ਨੌ ਤਲੇ ਕਰ ਸਾਜ। ਸਭ ਦੇਸ਼ ਔਰ ਵਿਦੇਸ਼ ਉਠ ਧਰਮ ਲਾਗ ਨਰੇਸ਼। ਕਲ ਕਾਲ ਕੋਪ ਕਰਾਲ ਜਗ ਜਾਰਿਆ ਤੇ ਜਵਾਲ। ਬਿਨ ਤਾਸ ਔਰ ਨਾ ਕੋਏ ਸਭ ਜਾਪ ਜਪ ਸੋਏ। ਜੇ ਜਾਪੈ ਕਲ ਨਾਮ ਤਿਸ ਪੂਰਨ ਹੋਏ ਹੈ ਕਾਮ। ਤੇ ਦੂਖ ਭੂਖ ਨਾ ਪਿਆਸ ਨਿਤ ਹਰਖ ਕਉ ਨਾ ਉਦਾਸ। ਬਿਨ ਏਕ ਦੂਸਰ ਨਾਹੇ ਸਭ ਰੰਗ ਰੂਪਣ ਮਾਹੇ। ਜੇ ਜਾਪਿਆ ਤੇ ਜਾਪ ਤਿਨ ਕੇ ਸਹਾਈ ਆਪ।
ਜੇ ਜਾਪਿਆ ਤੇ ਜਾਪ ਤਿਨ ਕੇ ਸਹਾਈ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।